ਤੇ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਜੀ ਗੋਪੀ ਸਨ of Ramesh Kumar, RO Guru Nanakpura, ਕੋਟ ਖਾਲਸਾ ਦਾ ਇਹ ਰਹਿਣ ਵਾਲਾ ਜੀ, ਕੋਟ ਖਾਲਸਾ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਹੀਨਾ ਅਗਰਵਾਲ ਮੈਡਮ ਨੇ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 58 ਮਿਤੀ 5/8/2017 ਅੰਡਰ ਸੈਕਸ਼ਨ 379 ਬੀ, 411, 34 ਆਈਪੀਸੀ ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਇਹਦੇ ਤੇ ਕੇਸ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ 11/6/2024। ਔਰ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹਦੇ ਵਿੱਚ ਵੀ ਇਹ ਪੀਓ ਆ। ਉਹ ਥਾਣੇ ਇਸਲਾਮਾਬਾਦ ਦਾ ਮੁਕੱਦਮਾ ਉਹ ਹੈਗਾ ਜੀ, ਬਾ ਅਦਾਲਤ ਸ੍ਰੀ ਗੁਰਦਰਸ਼ਨ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈਗਾ 287, ਡੇਟਡ ਹੈਗੀ ਜੀ 31/7/2021, ਅੰਡਰ ਸੈਕਸ਼ਨ 379, 411, 472 ਆਈਪੀਸੀ ਥਾਣਾ ਇਸਲਾਮਾਬਾਦ। ਇਹਦੇ ਵਿੱਚ ਵੀ ਇਹ ਪੀਓ ਆ। ਇਹਦੀ ਪੀਓ ਡੇਟ ਹੈਗੀ 12/5/2023।
ਸਰ, ਇਹ ਦੋ ਕੇਸਾਂ 'ਚ ਪੀਓ ਆ ਸਰ?
ਦੋ ਕੇਸਾਂ ਦੇ ਵਿੱਚ ਪੀਓ, ਦੋਵੇਂ ਮੁਕੱਦਮੇ ਜਿਹੜੇ ਚੋਰੀ ਦੇ ਆ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਬਸ ਇਤਨਾ ਹੀ ਹੈ, ਇਹਨਾਂ ਦੇ ਆਪਸ ਵਿੱਚ ਤਿੰਨ ਚਾਰ ਬੰਦਿਆਂ ਦਾ ਗਰੁੱਪ ਆ, ਜਿਹਦੇ ਵਿੱਚ ਇਹਦੇ ਨਾਲ ਦੇ ਜਿਹੜੇ ਉਹ ਅੰਦਰ ਆ ਤੇ ਇਹ ਪੀਓ ਤੋਂ ਤਰੀਕ ਤੋਂ ਗੈਰ ਹਾਜ਼ਰ ਹੋ ਗਿਆ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ, ਆਪਣੇ ਸੋਰਸਿਸ ਲਾ ਕੇ ਇਹਨੂੰ ਅਰੈਸਟ ਕੀਤਾ ਜੀ।